ਇੱਕ ਰੁਪਈਆ ਵੀ ਲੱਖ ਵਰਗਾ ਹੋ ਜਾਂਦਾ। ਮੈਂ ਇਹ ਸਮਝ ਕੇ ਚੱਲਦਾ, ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਬਚਨ ਕੀਤਾ ਕਿ ਤੁਸੀਂ ਮਾਇਆ ਬਹੁਤੀ ਵੇਖਣੀ ਹੈ ਕਿ ਤੁਹਾਨੂੰ ਇਹ ਲੋੜ ਹੈ ਵੀ ਤੁਹਾਡੇ ਕੋਲ ਮੁੱਕੇ ਹੀ ਨਾ। ਇਹ ਭਾਵਨਾ ਮਨ 'ਚ ਰੱਖਿਆ ਕਰੋ। ਉਹਨਾਂ ਨੇ ਬਚਨ, ਉਹਦੇ ਵਿੱਚ ਬੜੀ ਸ਼ਕਤੀ ਹੈ। ਇਹ ਮਨ 'ਚ ਰੱਖੋ ਕਿ ਸੱਚੇ ਪਾਤਸ਼ਾਹ ਇਹ ਕਿਰਪਾ ਕਰੋ। ਉਹ ਮਾਇਆ ਕਿਤੇ ਤੁਸੀਂ ਇਤਿਹਾਸ ਸੁਣਿਆ ਕਰੋ, ਕਿਤੇ ਯਾਦ ਰੱਖਿਆ ਕਰੋ। ਸਾਡੇ ਮਨ ਆਪਣੇ ਡਿੱਗ ਪਏ ਨੇ ਉਸ ਟਿਕਾਣੇ ਤੋਂ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਦੋਂ ਗੰਗਾ ਜੀ ਗੰਗਾ ਗਏ ਨੇ ਸੰਮਤ ਉੱਨੀ ਸੌ ਅਠਾਰਾਂ ਵਿੱਚ, ਉਹ ਮਾਇਆ ਸੱਚੇ ਪਾਤਸ਼ਾਹ ਕੋਲ ਆਈ ਤੇ ਉਹ ਮੈਲੇ ਦੇ ਲੀੜੇ ਤੋਂ ਹੋਰ ਤਰ੍ਹਾਂ ਦੇ ਇਹੋ ਜਿਹਾ ਵੇਸ ਬਣਿਆ ਹੋਇਆ ਸੀ ਤੇ ਉਹ ਹੱਥ ਜੋੜ ਕੇ ਖਲੋ ਗਈ। ਉਹਨੇ ਜਾ ਚਲੀ ਜਾ ਇੱਥੋਂ। ਉਹ ਕਹਿੰਦੇ ਨਹੀਂ ਜੀ। ਉਹ ਕਹਿੰਦੇ ਤੇਰਾ ਕੋਈ ਇਤਬਾਰ ਨਹੀਂ। ਉਹਨੇ ਆਖਿਆ ਜੀ ਸੱਚੇ ਪਾਤਸ਼ਾਹ ਹੱਥ ਜੋੜ ਕੇ ਬੇਨਤੀ ਕੀਤੀ ਵੀ ਮੇਰੇ ਤੇ ਕਿਰਪਾ ਕਰੋ, ਕੱਢੋ ਨਾ ਮੈਨੂੰ ਇੱਥੋਂ। ਸੱਚੇ ਪਾਤਸ਼ਾਹ ਨੂੰ ਅਰਜ਼ ਕੀਤੀ ਵੀ ਮੈਨੂੰ ਇੱਥੋਂ ਕੱਢੋ ਨਾ, ਤੇ ਫਿਰ ਉਹਨਾਂ ਨੇ ਕਿਰਪਾ ਕਰ ਦਿੱਤੀ। ਉਹ ਮਾਇਆ ਉਹਨਾਂ ਨੇ ਦੇ ਰੱਖੀ ਹੋਈ ਹੈ, ਪਰ ਇੱਕੋ ਹੀ ਗੱਲ ਹੈ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਇਹ ਆਦਿ ਕਰਿਆ ਕਰੋ, ਉਹ ਦੂਜੇ ਭਾਅ ਤੋਂ ਅਸੀਂ ਬਚੀਏ। ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਇਹ ਮਾਇਆ ਸਤਿਗੁਰੂ ਦੀ ਜਾਣ ਕੇ ਇਸ ਨੂੰ ਇਸ ਤਰ੍ਹਾਂ ਵਰਤੋ ਵੀ ਮੇਰਾ ਕੁਛ ਨਹੀਂ, ਜੋ ਕੁਛ ਦਿੱਤਾ ਇਹ ਪਰਮੇਸ਼ਰ ਹੈ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਤੁਸਾਂ ਦਿੱਤਾ, ਤੇ ਆਪਣੇ ਦਿੱਤੇ ਵਿੱਚ ਬਰਕਤ ਪਾਓ ਵੀ ਇਹ ਮੁੱਕੇ ਹੀ ਨਾ। ਸਮਾਂ ਬੜਾ ਭਿਆਨਕ, ਜੋ ਅੱਜ ਸਮਾਂ ਜਾ ਰਿਹਾ, ਆਉਣ ਵਾਲੇ ਦਿਨ ਇਸ ਤੋਂ ਵੀ ਭਿਆਨਕ ਆਉਣਗੇ। ਕਿਸ ਤਰ੍ਹਾਂ ਆਉਣੇ ਨੇ ਹੁਣ ਕੀ ਆਖੀਏ। ਇਸ ਵੇਲੇ ਸ਼ਰਾਬ ਖੁੱਲ੍ਹ ਗਈ ਹੈ, ਕਈ ਉਹ ਨੇ ਜਿਨ੍ਹਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ ਨੇ। ਆ ਤੁਹਾਡੇ ਵੇਂਹਦੇ ਵੇਂਹਦੇ ਇੱਥੇ ਆ ਦੋ ਤਿੰਨ ਹਾਦਸੇ ਹੋਣੇ ਹੋ ਗਏ। ਨਾਮਧਾਰੀਓ ਕੀ ਆਖੀਏ, ਸਾਡੇ ਸਾਡੇ ਇਲਾਕੇ ਵਿੱਚ ਇਹੋ ਜਿਹਾ ਕੁਛ ਹੋਵੇ, ਤੁਹਾਨੂੰ ਇਹ ਅਰਜ਼ ਕਰੋ, ਇਹੋ ਜਿਹਾ ਤੁਹਾਡਾ ਬਲ ਤੇਜ ਪ੍ਰਤਾਪ ਇਹੋ ਜਿਹਾ ਹੋਵੇ, ਇੱਥੇ ਕੋਈ ਸ਼ਰਾਬ ਮਾਸ ਖਾਣ ਵਾਲਾ ਕੋਈ ਨੇੜੇ ਫਟਕ ਨਾ ਸਕੇ ਕੋਈ। ਇਹ ਅੰਦਰ ਮੰਗ ਹੋਵੇ, ਅੰਦਰ ਭਾਵਨਾ ਹੋਵੇ ਤਾਂ ਸਾਡਾ ਬਚਾਅ ਹੋਣਾ। ਅੱਜ ਕਿਹੜੇ ਪਾਸੇ ਜਾਈਏ, ਬਹੁਤ ਦੁਖੀ ਹੋਏ ਬੈਠੇ ਹਾਂ ਇਸ ਗੱਲੋਂ ਕਿ ਸਾਡੇ ਪਿੰਡਾਂ ਵਿੱਚ ਅੱਜ ਕੀੜੇ ਮਾਰਨ ਵਾਲੀਆਂ ਦਵਾਈਆਂ ਨੇ ਦੁਕਾਨਾਂ ਖੁੱਲ੍ਹ ਗਈਆਂ। ਇੱਥੇ ਇੱਥੇ ਵੀ ਖੁੱਲ੍ਹੀ ਇੱਕ ਦੁਕਾਨ, ਸਾਡੇ ਸੰਤ ਨਗਰ ਵਿੱਚ ਦੋ ਫਿਰ ਤਿੰਨ ਦੁਕਾਨਾਂ ਨੇ ਕੀੜੇ ਮਾਰਨ ਵਾਲੀਆਂ ਦਵਾਈਆਂ ਨੇ। ਉਹ ਤੁਸੀਂ ਜਿਹੜੇ ਜਿਹੜੇ ਕੀੜੇ ਮਾਰਨਗੇ ਉਹਨਾਂ ਦਾ ਵੀ ਕੋਈ ਵਾਰਸ ਹੈਗਾ, ਉਹਨਾਂ ਕੀੜਿਆਂ ਦਾ ਵੀ ਕੋਈ ਮਾਲਕ ਹੈਗਾ। ਤੁਹਾਡੇ ਪਿਛਲੇ ਤਿੰਨਾਂ ਪੰਜਾਂ ਛੇਆਂ ਸੱਤਾਂ ਸਾਲਾਂ ਵਿੱਚ ਇੱਥੇ ਸਪਰੇਅ ਕਰਨ ਵਾਲਿਆਂ ਨੇ ਕਿੰਨੀਆਂ ਮੌਤਾਂ ਹੋਈਆਂ ਨੇ, ਕੀ ਉਹ ਯਾਦ ਹੈ ਤੁਹਾਨੂੰ? ਉਹਨਾਂ ਦਾ ਵੀ ਕੋਈ ਵਾਰਸ ਹੈਗਾ। ਕਿਉਂ ਤੁਸੀਂ ਕੀੜੇ ਮਾਰਦੇ ਹੋ?
ਮੈਂ ਇਹ ਯਤਨ ਕਰ ਰਿਹਾ ਇਸ ਗੱਲ ਵਿੱਚ, ਇਹ ਤੁਹਾਡੀ ਰਜ਼ਾਮੰਦੀ ਨਾਲ ਹੀ, ਤੁਹਾਡੀ ਮਰਜ਼ੀ ਨਾਲ ਹੀ ਸਫਲਤਾ ਮਿਲਣੀ ਹੈ ਕਿ ਖਾਦਾਂ ਤੇ ਸਪਰੇਆਂ ਜਿਹੜੀਆਂ ਨੇ ਬੰਦ ਕਰੋ। ਇਹ ਜਿਹੜੀਆਂ ਚੀਜ਼ਾਂ ਨੇ, ਤੁਸੀਂ ਇਹ ਦੱਸੋ, ਉਹ ਬਿਮਾਰੀਆਂ ਪੈਦਾ ਹੋ ਗਈਆਂ ਨੇ ਜਿਨ੍ਹਾਂ ਦੀ ਕੋਈ ਰੋਕਥਾਮ ਨਹੀਂ, ਕੋਈ ਯਾਦ ਨਹੀਂ ਕਰਦੇ। ਇਹ ਸਭ ਇਹਨਾਂ ਦੀ ਕਿਰਪਾ, ਇਹਨਾਂ ਖਾਦਾਂ ਤੇ ਸਪਰੇਆਂ ਦੀ। ਥੋੜ੍ਹਾ ਖਾ ਲਓ, ਬਹੁਤਾ ਵੇਚਣ ਦਾ, ਬਹੁਤੇ ਪੈਸੇ ਵੱਟਣ ਦਾ ਲਾਲਚ ਨਾ ਕਰੋ, ਥੋੜ੍ਹਾ ਖਾ ਲਓ ਪਰ ਤੰਦਰੁਸਤ ਰਹੋ, ਬਿਮਾਰੀਆਂ ਤੋਂ ਬਚੋ। ਉਹ ਬਿਮਾਰੀਆਂ ਕੈਂਸਰ ਵਰਗੀਆਂ ਜਿਨ੍ਹਾਂ ਦਾ ਕੋਈ ਰੋਕਥਾਮ ਨਹੀਂ, ਕੋਈ ਪਤਾ ਨਹੀਂ ਲੱਗਦਾ। ਉਦੋਂ ਪਤਾ ਲੱਗਦਾ ਜਦੋਂ ਉਹ ਐਸੀ ਸਟੇਜ ਆ ਜਾਂਦੀ ਹੈ ਜਦੋਂ ਉਹ ਫਿਰ ਬਚ ਨਹੀਂ ਸਕਦਾ ਆਦਮੀ। ਇਹ ਸਭ ਇਹਨਾਂ ਦੀ ਕਿਰਪਾ ਹੈ। ਕੀੜੇ ਮਰਦੇ ਨੇ ਖਾਦਾਂ ਪਾ ਪਾ ਕੇ, ਉਹਨਾਂ 'ਚ ਉਹ ਜ਼ਹਿਰ। ਹੁਣ ਤੇ ਉਹ ਡਾਕਟਰ ਜਿਹੜੇ ਉਹ ਸਾਇੰਟਿਸਟ ਨੇ ਉਹ ਮੰਨਦੇ ਨੇ, ਕਿਤਾਬਾਂ ਛਪ ਗਈਆਂ ਨੇ ਇਹਨਾਂ ਸਪਰੇਆਂ ਖਾਦਾਂ 'ਚ ਕੀ ਕੀ ਬਿਮਾਰੀਆਂ ਨੇ। ਸ਼ੁੱਧ ਖਾਣਾ ਖਾਓ, ਆਪਣੇ ਘਰ ਦਾ ਜਿਹੜਾ ਹੈ ਉਹਨਾਂ ਕੁਛ ਕਰੋ। ਤੁਹਾਡੇ ਕੋਲ ਗਾਈਆਂ ਮਈਆਂ ਵੀ ਬਥੇਰੀਆਂ ਹੈਗੀਆਂ ਨੇ। ਆਹ ਜਿਹੜਾ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨੂੰ ਯਾਦ ਤਾਂ ਰੱਖਿਆ ਕਰੋ। ਆਹ ਤੁਹਾਨੂੰ ਜਿਹੜਾ ਨਾਲੀ ਦੇ ਵਸਦੇ ਹੋ ਇੱਥੇ, ਤਾਂ ਜੇ ਤੁਸੀਂ ਬਿਲਕੁਲ ਕੋਈ ਖਾਦ ਨਾ ਪਾਓ, ਤੁਹਾਨੂੰ ਸਾਲ ਪਿੱਛੋਂ ਉਹ ਕੁਦਰਤੀ ਖਾਦ ਐਸੀ ਮਿਲ ਜਾਂਦੀ ਹੈ, ਆਪਣੇ ਖਾਣ ਜੋਗੀ ਵੇਚਣ ਜੋਗੀ ਵੀ ਫਸਲ ਬਥੇਰੀ ਹੋ ਜਾਂਦੀ ਹੈ। ਪਰ ਮਨ ਦੇ ਵਿੱਚ ਜਿਹੜੀ ਇੱਕ ਉਹ ਇਹੋ ਜਿਹੀ ਇੱਕ ਅੰਦਰ ਖਾਹਿਸ਼ ਬਣ ਗਈ ਹੈ, ਹੋਰ ਪੈਸੇ ਕਮਾਉਣੇ ਨੇ, ਹੋਰ ਪੈਸੇ ਕਮਾਉਣੇ ਨੇ, ਉਹ ਨਹੀਂ ਮੁੱਕਦੀ। ਬੜੀ ਸ਼ਾਹ ਨੇ ਕਿਰਪਾ ਕੀਤੀ ਹੈ ਜਿਹੜਾ ਤੁਹਾਨੂੰ ਦਰਸ਼ਨ ਦਿੱਤੇ ਨੇ।
ਥੋੜਾ ਲੰਮਾ ਕਰੋ, ਸਾਢੇ ਚਾਰ ਵਜੇ ਚੱਲ ਪਿਆ ਸੀ, ਸਾਢੇ ਚਾਰ ਵਜੇ ਚੱਲ ਪਿਆ ਤੇ ਪਹੁੰਚਣੇ ਵਾਲਾ ਬਸ ਥੋੜ੍ਹੇ ਚਿਰ ਲਾ ਰਿਹਾ।
ਚੱਲ ਪਿਆ
ਹਾਂਜੀ, ਸਾਢੇ ਚਾਰ ਵਜੇ ਚੱਲ ਪਿਆ, ਪੰਜ ਵਜੇ ਪਹੁੰਚਣੇ ਵਾਲੇ ਆ।
ਪੰਜ ਵਜੇ। ਇਹ ਸਾਡੇ ਕੀ ਉਹ ਕੀ ਮਹਿਕਮਾ ਹੈਗਾ?
ਖੁਰਾਕ ਐਂਡ ਸਪਲਾਈ, ਖੁਰਾਕ ਐਂਡ
ਹੈਂ? ਅੱਛਾ, ਉਹ ਖੁਰਾਕ ਦੇ ਮੰਤਰੀ ਹਰਿਆਣਾ ਦੇ ਪ੍ਰੋਫੈਸਰ ਗਣੇਸ਼ੀ ਲਾਲ ਜੀ, ਉਹ ਆ ਰਹੇ ਨੇ ਇੱਥੇ, ਤੇ ਸਾਧ ਸੰਗਤ ਇੱਥੇ ਬੈਠੇ ਉਹਨਾਂ ਨੂੰ ਜੋ ਆਪਣੇ ਵਿਚਾਰ ਉਹ ਵੀ ਦੱਸਣਗੇ, ਕੁਛ ਤੁਹਾਡੇ ਵੀ ਸੁਣਨਗੇ, ਤੇ ਇੱਥੇ ਤੁਸੀਂ ਬੈਠ ਕੇ ਕਿਰਪਾ ਕਰੋ।
ਉਹਨਾਂ ਦੇ ਤੁਸੀਂ ਆ ਗਏ।
ਤੇ ਉਹਨਾਂ ਦੇ ਇੱਥੇ ਮੇਰਾ ਖਿਆਲ ਹੋਰ ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਆਉਣ ਵਾਲੇ ਨੇ। ਤੇ ਬਸ ਮੈਂ ਜਿਹੜੀ ਅਰਜ਼ ਕਰਨੀ ਸੀ, ਇਹਦੇ 'ਚ ਵੈਸੇ ਤਾਂ ਸਾਰਾ ਕੁਛ ਆ ਗਿਆ, ਤੇ ਤੁਸੀਂ ਅਰਜ਼ ਕੀਤੀ ਨੂੰ ਯਾਦ ਰੱਖੋ, ਆਪਣੇ ਮਨ 'ਚ ਵਸਾਓ ਤੇ ਅਰਦਾਸ ਕਰੋ, ਹੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ, ਸਾਨੂੰ ਤੁਸੀਂ ਐਡੀ ਦੂਰ ਲਿਆ ਕੇ ਵਸਾਇਆ ਬਹਾਇਆ, ਤੇ ਜਿਹੜੇ ਵਿਚਾਰਾਂ ਨਾਲ ਸਾਨੂੰ ਬਹਾਇਆ ਵਸਾਇਆ, ਸਾਡੇ ਤੇ ਕਿਰਪਾ ਕਰੋ, ਸਾਡੇ ਅੰਦਰੋਂ ਭਾਵਨਾ ਵਸੇ, ਅਸੀਂ ਉਹ ਕੁਛ ਕਰੀਏ ਜਿਸ ਕਰਕੇ ਅਸੀਂ ਸਿਰ ਉੱਚਾ ਕਰਕੇ ਫਿਰਨ ਜੋਗੇ ਹੋ ਜਾਈਏ। ਤੇ ਸਾਧ ਸੰਗਤ ਤੇ ਕਿਰਪਾ ਕਰੇ। ਦੇਖੋ ਥੋੜ੍ਹੀ ਬਹੁਤੀ ਅੱਜ ਤੁਸੀਂ ਇਹ ਦੱਸੋ, ਇਹ ਅਰਜ਼ ਹੈ ਕਿ ਜਿਹੜੇ ਸਤਿਗੁਰਾਂ ਨੇ ਮਨਾ ਕੀਤੇ ਨੇ ਕੰਮ ਨਹੀਂ ਕਰਨੇ, ਉਹ ਕਰਨੋਂ ਅਸੀਂ ਨਹੀਂ ਟਲਦੇ। ਵਿਆਹ ਕਰ ਲਿਆ, ਬੜੀ ਖੁਸ਼ੀ ਹੈ। ਮੈਂ ਨਾ ਮੈਂ ਉਹਨਾਂ ਦੀ ਕੋਈ ਕੀਮਤ ਅੰਦਾਜ਼ ਨਹੀਂ ਕਰ ਸਕਦਾ। ਮੁੰਡਾ ਵੀ ਇੱਥੇ ਲੈ ਆਉਂਦੇ ਨੇ, ਕੁੜੀ ਵੀ ਇੱਥੇ ਲੈ ਆਉਂਦੇ ਨੇ, ਨਾ ਮੁੰਡੇ ਵਾਲਿਆਂ ਦਾ ਘਰ ਹੁੰਦਾ, ਨਾ ਕੁੜੀ ਵਾਲਿਆਂ ਦਾ ਘਰ ਹੁੰਦਾ। ਤੋ ਐਡਾ ਉਹ ਕਿਰਪਾ ਕਰਦੇ ਨੇ, ਪਰ ਜਾ ਕੇ ਜਿਹੜਾ ਕੁਛ ਉਹ ਫੇਰ ਕਰਦੇ ਨੇ ਲੋਕਾਂ ਵਾਲਾ ਰਿਵਾਜ, ਤੇ ਉਹਦੇ ਤੁਹਾਡਾ ਨਾ ਉਹ ਜਦੋਂ ਤੁਸੀਂ ਆਪਣੀਆਂ ਪਾਰਟੀਆਂ ਕਰਦੇ ਹੋ, ਨਾ ਤੁਸੀਂ ਵੇਖਦੇ ਹੋ ਸਾਡੀ ਸੌਣੀ ਬੀਜਣ ਵਾਲੀ ਹੈ, ਨਾ ਤੁਸੀਂ ਵੇਖਦੇ ਹੋ ਸਾਡੀ ਹਾੜੀ ਵੱਢਣ ਵਾਲੀ ਹੈ, ਨਾ ਤੁਹਾਨੂੰ ਹੋਰ ਕੋਈ ਕੰਮ ਦਿਖਦਾ। ਉੱਥੇ ਵੀ ਦੋ ਦੋ ਦਿਨ ਲੱਗ ਜਾਂਦੇ ਨੇ। ਤੇ ਕੀ ਹੋ ਗਿਆ ਜੇ ਇੱਥੇ ਤੁਹਾਨੂੰ ਇੱਕ ਦਿਨ ਰਾਤ ਅੱਜ ਹੋਵੇਗੀ।
ਆ ਹੀ ਗਏ ਨੇ, ਚੱਲੋ ਰਫਤਾਰ ਇੱਧਰ ਬਣਾ ਖਾਲੀ ਕਰ।
ਇਹ ਅਰਜ਼ ਹੈ ਵੀ ਬਈ ਸਾਡਾ ਇਹ ਅੱਜ ਦਾ ਰਾਤ, ਅੱਜ ਦੀ ਰਾਤ ਜੋ ਹੈ, ਇਹ ਸਾਡੇ ਵਾਸਤੇ ਕਿਰਪਾ ਕਰਕੇ ਇੱਥੇ ਕਵੀ ਦਰਬਾਰ ਹੋਣਾ। ਤੇ ਮੰਤਰੀ ਜੀ ਆ ਹੀ ਗਏ ਨੇ। ਮੈਂ ਉਹਨਾਂ ਨੂੰ ਇੱਕ ਦਿਨ ਉੱਥੇ ਗਏ ਸੀ, ਅੰਮ੍ਰਿਤਸਰ ਦੇ ਪਰਲੇ ਪਾਸੇ ਜਗ੍ਹਾ ਉੱਥੇ ਗਏ ਸੀ। ਮੈਂ ਅਰਜ਼ ਕੀਤੀ ਸੀ ਵੀ ਤੁਸੀਂ ਸਾਡੇ ਤੇਰਾਂ ਤਰੀਕ ਨੂੰ ਆ ਜਾਓ, ਤੇ ਸਾਨੂੰ ਬੜੀ ਖੁਸ਼ੀ ਹੈ ਜਿਹੜਾ ਉਹਨਾਂ ਨੇ ਮੰਨ ਲਿਆ, ਆ ਕੇ ਸਾਨੂੰ ਇੱਥੇ ਅੱਜ ਦਰਸ਼ਨ ਦੇ ਰਹੇ ਨੇ।
ਇੱਧਰ ਇੱਧਰ।
ਉਹ ਇਹ ਹੈ, ਅਸੀਂ ਅੱਗੇ ਆ ਜਾਓ। ਅਸੀਂ ਜਿਸ ਯੁੱਗ ਵਿੱਚ ਜਾ ਰਹੇ ਹਾਂ, ਜਿਸ ਸਮੇਂ ਵਿੱਚ ਜਾ ਰਹੇ ਹਾਂ, ਇਹ ਸਮਾਂ ਹਰ ਆਉਣ ਵਾਲਾ ਦਿਨ ਹੋਰ ਦਾ ਹੋਰ ਰੂਪ ਹੋਰ ਦਾ ਹੋਰ ਰੂਪ ਧਾਰਨ ਕਰਦਾ ਜਾ ਰਿਹਾ।
ਉਹ ਜਿੰਦਾ ਨਾ ਉਹ ਜਿੰਦਾ ਸਮਾਰ ਕੇ ਉਹਨੂੰ ਸਮਾਰ ਕੇ ਲਾ ਕੇ
ਇਸ ਜਿਹੜਾ ਰੂਪ ਧਾਰਨ ਕਰਦਾ ਜਾ ਰਿਹਾ ਉਹ ਕੋਈ ਸ਼ੁਭ ਨਹੀਂ। ਜਿੰਨਾ ਅੱਜ ਅਸ਼ੁਭ ਹੈ, ਆਉਣ ਵਾਲੇ ਦਸਾਂ ਦਿਨਾਂ ਨੂੰ, ਮਹੀਨੇ ਨੂੰ ਹੋਰ ਵੀ ਅਸ਼ੁਭ ਹੋਵੇਗਾ। ਇਹ ਸਾਰੇ ਹਾਲਾਤ ਹੀ ਦੱਸ ਰਹੇ ਨੇ। ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਤੁਸੀਂ ਰੋਜ਼ ਰੇਡੀਓ ਤੇ ਸੁਣਦੇ ਹੋ, ਤੁਸੀਂ ਰੋਜ਼ ਟੈਲੀਵਿਜ਼ਨ ਤੇ ਵੇਖਦੇ ਹੋ, ਕੋਈ ਬੱਸ ਖੱਡ ਵਿੱਚ ਡਿੱਗ ਪਈ, ਕੋਈ ਰੇਲ ਦਾ ਐਕਸੀਡੈਂਟ ਹੋ ਗਿਆ, ਕੋਈ ਹੋਰ ਇਹੋ ਜਿਹਾ ਹੋ ਗਿਆ। ਅੱਜ ਕਿਸੇ ਨੂੰ ਪਰਮੇਸ਼ਰ ਯਾਦ ਹੈ ਕਿਤੇ? ਕਿਸੇ ਨੂੰ ਕੋਈ ਯਾਦ ਨਹੀਂ। ਹੁਣ ਸਾਡੀ ਯਾਦ ਹੀ ਇੱਕ ਚੀਜ਼ ਹੈ ਜਿਹੜੀ ਆਦਮੀ ਜਿਹਦੇ ਸਿਰ ਤੇ ਜਿਉਂਦਾ, ਜੀਵਨ ਹੈ। ਯਾਦ ਹੈ ਤਾਂ ਸਾਡਾ ਜੀਵਨ ਹੈ, ਯਾਦ ਨਹੀਂ ਤਾਂ ਸਾਡਾ ਕੋਈ ਜੀਵਨ ਨਹੀਂ। ਜਿਸ ਪਰਮੇਸ਼ਰ ਨੇ, ਜਿਸ ਅਕਾਲ ਪੁਰਖ ਨੇ ਆਹ ਸਰੀਰ ਦਿੱਤਾ, ਇਹ ਮਨ ਦਿੱਤਾ, ਇਹ ਬੁੱਧੀ ਦਿੱਤੀ ਹੈ, ਉਸ ਦੀ ਕੋਈ ਯਾਦ ਨਹੀਂ। ਸੱਚੇ ਪਾਤਸ਼ਾਹ ਨੇ ਲਿਖਿਆ, ਪਹਿਲਾ ਪਹਿਰ ਧੰਦਾ ਗਿਆ, ਦੂਜੇ ਭਰ ਸੋਇਆ। ਪਹਿਲਾ ਪਹਿਰ ਵੀ ਗਿਆ, ਦੂਜਾ ਵੀ ਗਿਆ, ਸੌ ਗਿਆ। ਪਹਿਲਾ ਪਹਿਰ ਧੰਦਾ ਗਿਆ, ਦੂਜਾ ਭਰ ਸੋਇਆ, ਤੀਜਾ ਝਾਕ ਦਿਖਾਇਆ, ਚੌਥਾ ਭੋਰ ਪਿਆ, ਅੱਗੋਂ ਸਵੇਰੇ ਦਿਨ ਚੜ੍ਹ ਗਿਆ।
ਸੁੱਤਿਆਂ ਪਿਆਂ ਵਕਤ ਲੰਘਾ ਲਿਆ। ਕਭੀ ਚੀਤ ਨਾ ਆਇਓ ਜਿਨ ਜੀਉ ਪਿੰਡ ਦੀਆ। ਜਿਸਨੇ ਜੀਵਨ ਦਿੱਤਾ ਹੈ, ਜਿਸਨੇ ਬੁੱਧੀ ਦਿੱਤੀ ਹੈ, ਜਿਸਨੇ ਸੁੱਖ ਦਿੱਤੇ ਨੇ, ਉਹਨੂੰ ਕਦੇ ਚੇਤਾ ਨਹੀਂ ਕਰਨਾ। ਇਹ ਬਹੁਤ ਵੱਡੀ ਘਾਟੇ ਵਾਲੀ ਗੱਲ। ਮੈਂ ਸਾਡੇ ਮੰਤਰੀ ਜੀ ਦਾ ਆਇਆਂ ਦਾ ਬਹੁਤ ਹਾਰਦਿਕ ਸਵਾਗਤ ਕਰਦਾ। ਕਿੱਥੋਂ ਆਪਣਾ ਵਕਤ ਛੱਡ ਕੇ ਦਿੱਲੀ ਤੋਂ ਤੇ ਸਰਸੇ ਤੋਂ ਹੋ ਕੇ ਇੱਥੇ ਆ ਕੇ ਸਾਨੂੰ ਦਰਸ਼ਨ ਦਿੱਤੇ ਨੇ। ਇਹਨਾਂ ਦਾ ਆਉਣਾ ਸਾਡੇ ਵਾਸਤੇ ਬਹੁਤ ਹੀ ਸਾਡਾ ਅਭਿਨੰਦਨ ਹੈ, ਇਹਨਾਂ ਨੂੰ ਸਵਾਗਤ ਹੈ। ਅਸੀਂ ਇਹ ਜਿਸ ਪਾਰਟੀ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਤੋਂ ਇਹ ਆਸ ਲਾਈ ਬੈਠੇ ਹਾਂ। ਦੇਖੋ, ਸਮਾਂ ਐਸਾ ਚੱਲ ਰਿਹਾ, ਇਸ ਸਮੇਂ ਨੂੰ ਵੇਖ ਕੇ ਬਹੁਤ ਕੁਝ ਕਰਨਾ ਪੈਂਦਾ ਹੈ। ਲੇਕਿਨ ਸਾਡੇ ਭਾਰਤ ਦੀ ਇੱਕ ਉਹ ਪਰੰਪਰਾ, ਸਾਡੇ ਦੇਸ਼ ਦੀ ਪਰੰਪਰਾ, ਕਿਹੜਾ ਦੇਸ਼? ਉਹ ਸਾਡਾ ਰਿਖੀਆਂ ਮੁਨੀਆਂ ਦਾ ਦੇਸ਼, ਉਹ ਧਰਮ ਨੂੰ ਮੰਨਣ ਵਾਲਿਆਂ ਦਾ ਦੇਸ਼, ਇੱਕ ਨਿਯਮ ਤੇ ਚੱਲਣ ਵਾਲਿਆਂ ਦਾ ਦੇਸ਼। ਅੱਜ ਸਾਡਾ ਉਹ ਦੇਸ਼ ਉਹਨਾਂ ਨਿਯਮਾਂ ਤੋਂ ਗਿਰ ਕੇ ਥੱਲੇ ਜਾ ਕੇ ਕਿਸ ਦਸ਼ਾ ਤੇ ਪਹੁੰਚ ਗਿਆ, ਅਜੇ ਇਸ ਦਸ਼ਾ ਅੱਗੇ ਕਿੱਥੋਂ ਤੱਕ ਜਾਣੀ ਇਸ ਦਾ ਕੋਈ ਆਖਿਆ ਨਹੀਂ ਜਾ ਸਕਦਾ। ਲੇਕਿਨ ਅਸੀਂ ਸਨਮਾਨਯੋਗ ਨਹੀਂ ਰਹਿ ਗਏ, ਅਸੀਂ ਸਤਿਕਾਰਯੋਗ ਨਹੀਂ ਰਹਿ ਸਕੇ। ਤੋ ਉਹ ਅਸੀਂ ਇਹ ਆਸ ਜ਼ਰੂਰ ਲਾਈ ਬੈਠੇ ਹਾਂ ਕਿ ਇਸ ਦੇਸ਼ ਵਿੱਚੋਂ
ਸਰ ਸਰ ਉਹ ਮੂਵੀ ਬੰਦ ਸੀ, ਲੰਗਰ ਸਭ ਕੁਝ ਦਿਸ ਰਿਹਾ।
ਸਭ ਤੋਂ ਵੱਡਾ ਪਾਪ ਗਊ ਹੱਤਿਆ ਦਾ ਉਹ ਬੰਦ ਹੋਵੇਗਾ।
ਲੰਗਰ ਜਿੱਥੇ ਉੱਧਰ ਸਭ ਕੁਝ ਮੇਲਾ ਦਿਸ ਰਿਹਾ, ਸਭ ਕੁਝ।
ਇਹ ਹੈ ਸਮਾਂ ਆਉਣ ਤੇ ਗੱਲ, ਸਾਥ ਮਿਲਣ ਤੇ ਗੱਲ। ਸਾਨੂੰ ਪਤਾ ਹੈ ਕਿ ਸਾਡੇ ਪ੍ਰਧਾਨ ਮੰਤਰੀ ਜੀ ਇਸ ਗੱਲ ਦਾ ਵਿਚਾਰ ਮਨ ਜ਼ਰੂਰ ਰੱਖਦੇ ਨੇ, ਪਰ ਕਈ ਮਜਬੂਰੀਆਂ ਐਸੀਆਂ ਆ ਜਾਂਦੀਆਂ ਨੇ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਇਸ ਵਕਤ ਅਸੀਂ ਆਪਣੀ ਖੁਸ਼ੀ ਦਾ, ਮੈਂ ਕੀ ਆਖਾਂ, ਉਹ ਸ਼ਬਦ ਲੱਭਦੇ ਨਹੀਂ ਜਿਹੜਾ ਇਹਨਾਂ ਦੇ ਸਾਡੇ ਅਟਲ ਬਿਹਾਰੀ ਜੀ ਦਾ ਪ੍ਰਧਾਨ ਮੰਤਰੀ ਹੋਣਾ ਇਸ ਦੇਸ਼ ਦਾ ਇੱਕ ਬੜੇ ਚਿਰ ਪਿੱਛੋਂ ਇਹ ਇੱਕ ਸ਼ੁਭ ਸਮਾਂ ਆਇਆ ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਬਾਅਦ ਬੋਲਣਗੇ, ਬਾਅਦ ਫਿਰ ਬਾਅਦ ਤੁਸੀਂ ਦੋ ਚਾਰ ਚਲ ਕੋਈ ਨਹੀਂ, ਫਿਰ ਉਸ ਤੋਂ ਬਾਅਦ ਬੋਲੋ।
ਇਹ ਵੀ ਸਾਡੇ ਮੰਤਰੀ ਜੀ ਵੀ ਉਹਨਾਂ ਦੇ ਨਾਲ ਹੀ ਸੰਬੰਧ ਰੱਖਦੇ ਨੇ ਤੇ ਨਾਲੇ ਸਾਡੇ ਨਾਲ ਵੀ ਸੰਬੰਧ ਰੱਖਦੇ ਨੇ, ਇਸ ਇਲਾਕੇ ਨਾਲ ਸੰਬੰਧ ਰੱਖਦੇ ਨੇ। ਸਾਨੂੰ ਬਹੁਤ ਖੁਸ਼ੀ ਇਹਨਾਂ ਦਾ। ਅੱਜ ਅਸੀਂ ਉਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਆਪਣੇ ਹਰਜਿੰਦਰ ਸਿੰਘ ਜੀ ਕੁਛ
ਮਾਸਟਰ ਜੀ, ਮਾਸਟਰ ਜੀ।
ਆਖਣਗੇ ਇਹਨਾਂ ਦੇ ਸਵਾਗਤ ਵਿੱਚ।
ਰਹਿਮਤ ਰੱਬ ਦੀ ਖਾਣ ਨੂੰ ਬਹੁਤ ਕੁਝ ਹੈ, ਦੁੱਧ ਘਿਓ ਤੇ ਦਹੀਂ ਪਨੀਰ।